ਇਹਨਾਂ ਸ਼ਾਤਰ ਮਹਿਲਾਵਾਂ ਦਾ ਇਹ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਾਲਾਂਕਿ ਇੱਕ ਮਹਿਲਾ ਜਿਹੜੀ ਹੈ ਦੁਕਾਨ ਤੇ ਸ਼ਾਪਿੰਗ ਕਰਨ ਦੇ ਲਈ ਪਹੁੰਚੀ। ਤਸਵੀਰਾਂ ਖੰਨਾ ਦੀਆਂ ਨੇ, ਜਿੱਥੇ ਜਿਵੇਂ ਹੀ ਮਹਿਲਾ ਦੁਕਾਨ ਤੇ ਸ਼ਾਪਿੰਗ ਕਰਨ ਦੇ ਲਈ ਆਉਂਦੀ ਹੈ ਤਾਂ ਇਸੇ ਦਰਮਿਆਨ ਦੋ ਮਹਿਲਾਵਾਂ ਇਸ ਦੇ ਪਿੱਛੇ ਆ ਖੜ ਜਾਂਦੀਆਂ ਨੇ। ਬੜੀ ਚਲਾਕੀ ਦੇ ਨਾਲ ਪਰਸ ਦੀ ਜ਼ਿਪ ਖੋਲਦੀਆਂ ਨੇ, 40,000 ਰੁਪਏ ਕੱਢਦੀਆਂ ਨੇ ਤੇ ਉੱਥੋਂ ਰਫੂ ਚੱਕਰ ਹੋ ਜਾਂਦੀਆਂ ਨੇ। ਜਿਵੇਂ ਖੜੀਆਂ ਖੜੀਆਂ ਬਿਨਾਂ ਕੁਛ ਲਏ ਇਹ ਮਹਿਲਾ ਅਚਾਨਕ ਬਾਹਰ ਨੂੰ ਭੱਜਦੀਆਂ ਨੇ ਤਾਂ ਦੁਕਾਨਦਾਰ ਨੂੰ ਸ਼ੱਕ ਪੈਂਦਾ ਹੈ ਤੇ ਉਹ ਆਪਣੇ ਮੁੰਡਿਆਂ ਨੂੰ ਇਹਨਾਂ ਦੇ ਪਿੱਛੇ ਦੌੜਾਉਂਦਾ ਹੈ। ਜਾਂਦੀਆਂ ਜਾਂਦੀਆਂ ਇਹ ਮਹਿਲਾਵਾਂ ਆਪ ਤਾਂ ਆਟੋ ਦੇ ਵਿੱਚ ਬਹਿ ਕੇ ਰਫੂ ਚੱਕਰ ਹੋ ਜਾਂਦੀਆਂ ਨੇ ਤੇ ਪੈਸੇ ਇੱਕ ਤੀਜੀ ਮਹਿਲਾ ਨੂੰ ਫੜਾ ਦਿੰਦੀਆਂ ਨੇ। ਹਾਲਾਂਕਿ ਇਹ ਤੀਜੀ ਮਹਿਲਾ ਲੋਕਾਂ ਦੇ ਹੱਥੇ ਚੜੀ ਹੈ ਤੇ ਇਸ ਮਹਿਲਾ ਨੂੰ ਲੋਕਾਂ ਨੇ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਹਾਲਾਂਕਿ ਇਹ ਮਹਿਲਾ ਕਹਿ ਰਹੀ ਹੈ, ਤੁਸੀਂ ਸੀਸੀਟੀਵੀ ਚੈੱਕ ਕਰ ਲਓ, ਮੈਂ ਤਾਂ ਪੈਸੇ ਕੱਢੇ ਹੀ ਨਹੀਂ। ਪਰ ਲੋਕਾਂ ਦਾ ਇਹ ਕਹਿਣਾ ਹੈ ਕਿ ਉਹੀ ਤੀਜੀ ਮਹਿਲਾ ਹੈ ਜਿਸ ਨੂੰ ਕਿ ਉਹਨਾਂ ਦੋ ਮਹਿਲਾਵਾਂ ਦੇ ਵੱਲੋਂ ਪੈਸੇ ਫੜਾਏ ਗਏ ਸਨ।
और किधर किधर चोरी किया है? और किधर चोरी किया? पैसे निकाले तूने थे, तुमने?
कैमरा चला के देख लो, मैं है ही नहीं।
पैसे किधर निकले?
लाइव है, लाइव है।
इधर से निकाले थे ना, तैने निकाल के 40,000 दिए ने, ਇੱਥੋਂ ਕੱਢ ਕੇ ਮੈਨੂੰ ਫੜਾ।
ਮਨਦੀਪ ਕੌਰ ਹੈ ਜੀ, ਲੋਕਲ ਹੈ ਜੀ। ਸਰ, ਮੈਂ ਇੱਥੇ ਕੱਪੜੇ ਖਰੀਦ ਰਹੀ ਸੀ, ਮੇਰੀ ਪਰਸ ਦੀ ਸਾਈਡ ਵਾਲੀ ਜਿੱਪ ਚੋਂ ਪੈਸੇ ਕੱਢ ਕੇ ਲੇਡੀਜ਼ ਫਰਾਰ ਹੋ ਗਈ। ਤਿੰਨ ਜਾਣੀਆਂ ਸੀਗੀਆਂ ਜੀ। ਹਾਂਜੀ, ਦੋ ਹੋਰ ਕੱਢ ਕੇ ਲੈ ਕੇ ਗਈਆਂ, ਪਰ ਫੜਾ ਇਹਨੂੰ ਦਿੱਤਾ ਜੀ ਉਹਨਾਂ ਨੇ। ਪਿੱਛਾ ਨਹੀਂ ਕੀਤਾ ਜੀ ਇਹਨਾਂ ਨੇ, ਇੱਥੇ ਹੀ ਬਸ ਇਹਨਾਂ ਨੂੰ ਪਤਾ ਨਹੀਂ। ਨਹੀਂ, ਵੈਸਟਰਨ ਚ ਉਹ ਵੀ ਵਾਚ ਹੈ। ਹਾਂਜੀ, ਪਿੱਛਾ ਨਹੀਂ ਕੀਤਾ ਬਿਲਕੁਲ, ਇੱਥੇ ਹੀ ਇਹਨਾਂ ਨੂੰ ਬਸ ਪਰਸ ਖੋਲਿਆ ਜੀ ਇਹਨਾਂ ਨੇ। ਹਾਂਜੀ।
ਸਰ, ਕੀ ਮੈਟਰ ਸੀ? ਇੱਕ ਲੇਡੀਜ਼ ਜਿਹੜੀ ਬਾਜ਼ਾਰ ਦੇ ਵਿੱਚੋਂ ਫੜੀ ਗਈ, ਜਿਹਨੇ 40,000 ਰੁਪਏ ਕਿੱਥੋਂ ਚੋਂ ਕੱਢਿਆ, ਕੀ ਮਾਮਲਾ ਸਰ ਉਹ?
ਮੈਨੂੰ ਕਰੀਬ 12:30 ਵਜੇ ਬਿੱਟੂ ਜਿਹੜੇ ਆਪਣੇ ਕੱਪੜੇ ਦਾ ਵਪਾਰ ਕਰਦੇ ਨੇ ਗੁਰੂ ਅਮਰਦਾਸ ਮਾਰਕੀਟ ਤੋਂ ਫੋਨ ਆਇਆ ਸੀ ਵੀ ਇੱਥੇ ਤਿੰਨ ਲੇਡੀਆਂ ਮਤਲਬ ਚੋਰੀ ਕਰਨ ਦੀ ਨੀਅਤ ਨਾਲ ਕਿੱਥੇ ਘੁੰਮ ਰਹੀਆਂ। ਐਟ the spot Sardar ASI Saudagar Singh ਮੌਕੇ 'ਤੇ ਭੇਜਿਆ ਅਤੇ ਮਗਰੋਂ ਫਿਰ ਮੈਂ ਵੀ ਗਿਆ। ਸਾਡੇ ਉਹਨਾਂ ਵਿੱਚੋਂ ਕਿਸੇ ਲੇਡੀ ਸਾਨੂੰ, ਕੀ ਨਾਮ ਦਾ, ਮਨੋਜ ਨਾਮ ਦੀ ਲੇਡੀ ਸਾਨੂੰ ਮਿਲ ਗਈ, ਇੱਕ ਲੇਡੀ ਮਿਲ ਗਈ, ਜਿਨ੍ਹਾਂ ਤੋਂ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਪੁੱਛ ਪੜਤਾਲ ਤੋਂ ਬਾਅਦ ਜਿੱਦੇ ਕਾਰਵਾਈ ਹੋਊਗੀ ਕੰਮ
ਸਰ, ਪਤਾ ਲੱਗਿਆ ਕਿੱਥੋਂ ਦੀ ਹੈ ਲੇਡੀਜ਼?
ਨਹੀਂ, ਲੇਡੀਜ਼ ਐਮਪੀ ਦੱਸ ਰਹੇ ਨੇ, ਆਗੇ ਪੜਤਾਲ ਕਰ ਰਹੇ ਹਾਂ ਸਰ।
ਕੋਈ ਸਰ, ਕੋਈ ਮਾਮਲਾ ਮੂਮਲਾ ਤੇ ਕੋਈ ਪਹਿਲਾਂ ਹੈਗਾ ਨਹੀਂ ਸਰ?
ਨਹੀਂ, ਮਾਮਲਾ ਐਸਾ ਜਿਹਾ ਕੋਈ ਗੱਲ ਨੋਟਿਸ ਨਹੀਂ ਆਈ।
ਤੇ ਸਰ, ਇਹ ਕਨਫਰਮ ਹੋ ਗਿਆ ਜੀ 40,000 ਰੁਪਏ ਕੱਢਿਆ ਸੀ ਸਰ?
ਨਹੀਂ, ਇਹਦੇ ਬਾਰੇ ਤਸਦੀਕ ਕਰ ਰਹੇ ਹਾਂ ਅਸੀਂ।
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੇ ਕੀ ਘਟਨਾ ਵਾਪਰੀ ਜਿਹੜੀ ਲੇਡੀਜ਼ ਨੇ ਕੀਤੀ?
ਸਾਡੇ ਕੋਲ ਨਾ ਜੀ ਆਹ ਭੈਣ ਜੀ ਕੱਪੜੇ ਲੈ ਰਹੀ ਸੀ ਇੱਥੇ ਖੜੀ, ਖੜੀ ਲੈ ਰਹੀ ਤੇ ਮੈਨੂੰ 1000 ਰੁਪਏ ਬਟਾਇਆ ਇਹਨਾਂ ਨੇ। ਬਾਕੀ ਇਹ ਹੋਰ ਟੀ-ਸ਼ਰਟ ਦੇਖਣ ਲੱਗੇ, ਦੋ ਆਈਆਂ ਲੇਡੀਜ਼ ਇੱਥੇ ਆ ਕੇ ਫਟਦੇ ਹੀ ਖੜੀਆਂ ਇੱਥੇ। ਉਹਨਾਂ ਕੋਈ ਪੁੱਛਿਆ ਨਹੀਂ ਵੀ ਲੈਣਾ ਕਿ ਨਹੀਂ ਲੈਣਾ, ਖੜੀਆਂ ਖੜੀਆਂ ਦੋ ਦੋ ਕੁ ਮਿੰਟ ਬਾਅਦ ਜਦੋਂ ਇਹ ਪਤਾ ਨਹੀਂ ਐ ਭੱਜ ਲਿਆ, ਮੈਨੂੰ ਸ਼ੱਕ ਪਿਆ ਵੀ ਇਹ ਕੋਈ। ਮੈਂ ਕਿਹਾ ਭੈਣ ਜੀ ਦੇਖਿਓ, ਕੋਈ ਧਿਆਨ ਰੱਖਿਆ ਕਰੋ ਵੀ ਕੋਈ ਨਾ ਕੋਈ ਕੱਢ ਲੈਂਦੀ ਨਾ ਕੋਈ ਪਤਾ ਨਹੀਂ। ਜਦ ਇਹਨੇ ਮਾਰੇ ਪੈਸੇ, ਕਹਿੰਦੀ ਮੇਰੇ ਤਾਂ ਪੈਸੇ ਗਾਇਬ ਹੋ ਗਏ। ਮੈਂ ਜਦੋਂ ਤਿੰਨੇ ਮੁੰਡੇ ਭਜਾਏ ਪਿੱਛੇ, ਜੀਟੀ ਰੋਡ ਤੇ ਜਾ ਕੇ ਉੱਥੇ ਫੜ ਲਿਆ ਮੋੜ ਤੇ।
ਆਈਆਂ ਕੁਝ ਖਰੀਦਣ ਦੇ ਬਹਾਨੇ ਸੀ ਇਹ ਵੀ?
ਕੁਛ ਵੀ ਨਹੀਂ ਮੰਗਿਆ ਉਹਨਾਂ ਨੇ, ਆ ਕੇ ਖੜ ਗਈਆਂ ਇੱਥੇ। ਅਸੀਂ ਕਿਹਾ ਚੱਲ ਪਹਿਲਾਂ ਇੱਕ ਗਾਹ ਨੂੰ ਕਰ ਲਈ, ਫਿਰ ਦੂਜੇ ਨੂੰ ਪੁੱਛਦੇ ਹਾਂ। ਜਾਂ ਨੂੰ ਜਾ ਕੇ ਫੜ ਲਿਆਂਦੀਆਂ, ਫਿਰ ਉਹ ਜਿਹੜੀਆਂ ਕੱਢ ਕੇ ਲੈ ਗਈਆਂ ਉਹ ਤਾਂ ਗਾਇਬ ਹੋ ਗਈਆਂ, ਭੱਜ ਗਈਆਂ। ਦੂਜੀ ਨੂੰ ਫੜਾ ਕੇ ਪੈਸੇ, ਪੈਸੇ ਉਹਦੇ ਕੋਲ ਬਰਾਮਦ ਹੋ ਗਏ, ਪੈਸੇ ਉਹ ਭੈਣ ਜੀ ਨੂੰ ਦੇ ਦਿੱਤੇ। ਹਾਂਜੀ ਜੀ ਨੇ।
ਕੈਮਰੇ ਲੱਗੇ ਨੇ ਇੱਥੇ ਆਪਣੇ?
ਹਾਂਜੀ, ਕੈਮਰਾ ਲੱਗਿਆ ਹੋਇਆ ਜੀ ਆਪਣੇ।